ਪਿੰਡ ਗਗੜੇਵਾਲ ਵਿਖੇ ਲਗਭਗ 1 ਸਾਲ ਤੋਂ ਬੰਦ ਪਏ ਘਰ ਦੇ ਸਮਾਨ ਨੂੰ ਚੋਰਾਂ ਦੇ ਵੱਲੋਂ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਆਤਮਾ ਸਿੰਘ ਨੇ ਦੱਸਿਆ ਕਿ ਮੈਂ ਭਾਖੜਾ ਡੈਮ ਦੇ ਡਰਾਈਵਰ ਤੌਰ ਤੇ ਨੌਕਰੀ ਕਰਦਾ, ਜਿਸ ਕਰਕੇ ਅਸੀਂ ਪਰਿਵਾਰ ਸਮੇਤ ਉੱਥੇ ਰਹਿੰਦੇ ਹਾਂ, ਜਦਕਿ ਮੈਂ ਆਪਣਾ ਘਰ ਗਗੜੇਵਾਲ ਪਿੰਡ ਦੇ ਵਿੱਚ ਬਣਾਇਆ ਹੋਇਆ, ਜਦਕਿ ਅਸੀਂ ਕਦੀ-ਕਦੀ ਪਰਿਵਾਰ ਦੇ ਨਾਲ ਆਪਣੇ ਪਿੰਡ ਆ ਜਾਂਦੇ ਆ ਤੇ ਜਦੋਂ 1 ਸਾਲ ਤੋਂ ਅਸੀਂ ਇੱਥੇ ਘਰ ਵਾਪਸ ਨਹੀਂ ਆਏ ਤਾਂ ਆ ਕੇ ਜਦੋਂ ਦੁਬਾਰਾ ਦੇਖਿਆ ਤਾਂ ਘਰ ਦੇ ਜਿੰਦਰੇ ਟੁੱਟੇ ਹੋਏ ਸੀ। ਜਦ ਅਸੀਂ ਘਰ ਦੇ ਅੰਦਰ ਵੜ ਕੇ ਦੇਖਿਆ, ਲਗਭਗ ਸਾਡੇ ਘਰ ਦਾ ਸਾਰਾ ਹੀ ਸਮਾਨ ਚੋਰਾਂ ਦੇ ਵੱਲੋਂ ਉਡਾ ਲਿਆ ਗਿਆ ਸੀ ਅਤੇ ਇਹ ਦੇਖ ਕੇ ਸਾਡੇ ਸਾਰੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਹੈ। ਇਸ ਸੰਬੰਧੀ ਅਸੀਂ ਪੁਲਿਸ ਅਧਿਕਾਰੀ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ।
ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਆਤਮਾ ਸਿੰਘ ਆ ਜੀ।
ਆਤਮਾ ਜੀ, ਕੀ ਗੱਲਬਾਤ ਹੋਈ ਜਿਹੜੀ ਤੁਹਾਡੇ ਚੋਰੀ ਹੋ ਗਿਆ ਸਮਾਨ?
ਇਹ ਪਿੰਡ ਮੈਂ ਗਗੜੇਵਾਲ ਕੋਠੀ ਪਾਈ ਹੈ ਜੀ ਤੇ ਮੇਰਾ ਸਮਾਨ ਵਰਤਣ ਵਾਲਾ ਸੀਗਾ ਰੱਖਿਆ ਮੈਂ ਜਦੋਂ ਵੀ ਛੁੱਟੀ ਕੱਟਣ ਆਉਂਦਾ ਸੀ ਮੈਂ ਤੇ ਆਪਣਾ ਬੱਚੇ ਮੇਰੇ ਜਿਹੜੇ ਸਮਾਨ ਯੂਜ਼ ਕਰਦੇ ਸੀਗੇ ਤੇ ਮੈਨੂੰ ਪਹਿਲੀ ਤਰੀਕ ਨੂੰ ਖਬਰ ਮਿਲੀ ਵੀ ਤੇਰਾ ਸਮਾਨ ਦੀ ਚੋਰੀ ਹੋਈ ਆ ਤੇ ਜਦ ਮੈਂ ਆ ਕੋਠੀ ਦੇਖੀ ਆ ਤੇ ਕੋਠੀ ਸਾਰੀ ਬਿਲਕੁਲ ਖਾਲੀ ਆ ਜੀ, ਜਿਸ 'ਚ ਸਾਰਾ ਸਮਾਨ ਮੇਰਾ ਜਿਹੜਾ ਜੀ ਖਤਮ ਕਰਤਾ।
ਇਹ ਕਿੰਨੇ ਕੁ ਸਮੇਂ ਤੋਂ ਜਿਹੜਾ ਬੰਦ ਪਿਆ ਜੀ ਤੁਹਾਡਾ?
ਇਹ ਬੰਦ ਤੇ ਮੈਨੂੰ ਸਾਲ ਹੀ ਹੋ ਗਿਆ ਜੀ ਆਏ ਨੂੰ। ਸਾਲ ਬਾਅਦ ਛੁੱਟੀ ਮੈਨੂੰ ਮਿਲਦੀ ਆ ਜੀ ਤੇ ਮੈਂ ਜਦੋਂ ਵੀ ਛੁੱਟੀ ਬੱਚਿਆਂ ਨੂੰ ਨਾਲ ਲੈ ਕੇ ਆਉਣਾ ਤੇ ਮੈਂ ਆਪਣਾ ਇੱਕ ਦੋ ਦਿਨ ਜ਼ਿਆਦਾ ਰਹਿਣਾ ਹੁੰਦਾ ਸੀ ਤੇ ਮੈਂ ਆਪਣਾ ਸੇਫਟੀ ਵਾਸਤੇ ਰੱਖਿਆ ਸੀਗਾ ਜੀ, ਜਿਸ 'ਚ ਮੇਰਾ ਘਰ ਦਾ ਸਮਾਨ ਕੋਈ ਵੀ ਨਹੀਂ ਛੱਡਿਆ ਜੀ। ਤੇ ਮੈਂ ਆਪਣੇ ਪਿੰਡ ਦੇ ਪੰਚਾਇਤ ਨੂੰ ਵੀ, ਮੈਂਬਰਾਂ ਨੂੰ, ਸਾਰਿਆਂ ਨੂੰ ਮੌਕਾ ਦਿਖਾਤਾ ਜੀ, ਪੁਲਿਸ ਪ੍ਰਸ਼ਾਸਨ ਨੂੰ ਮੌਕਾ ਦਿਖਾਤਾ ਵਾ ਜੀ ਇਹ ਸਾਰਾ ਹੀ। ਤੇ ਵੀ ਜੋ ਵੀ ਮੇਰੇ 'ਤੇ ਕਾਰਵਾਈ ਬਣਦੀ ਆ ਜੀ ਉਹ ਬਣਾ ਕੇ ਤੇ ਮੇਰਾ ਜਿਹੜਾ ਸਮਾਨ ਆ ਤੇ ਮੈਨੂੰ ਬਰਾਏ ਮਿਹਰਬਾਨੀ ਕਰਕੇ ਮੈਨੂੰ ਦਵਾਇਆ ਜਾਵੇ ਜੀ।
ਕੀ ਕੀ ਸਮਾਨ, ਕਿਹੜਾ ਸਮਾਨ ਸੀ ਜਿਹੜਾ ਲੈ ਗਏ?
ਸਮਾਨ ਜੀ ਇੱਕ ਤਾਂ ਅੰਦਰ ਮੇਰੀ ਅਲਮਾਰੀ ਪਈ ਸੀਗੀ ਜੀ ਭਰੀ, ਇੱਕ ਮੇਰੀ ਪੇਟੀ ਸੀ ਬਿਸਤਰਿਆਂ ਦੀ ਭਰੀ, ਬੱਚਿਆਂ ਦੇ ਰਜਾਈਆਂ ਰਜੂਈਆਂ ਵਗੈਰਾ ਪਿਆ ਸੀ ਸਾਰਾ ਸਮਾਨ। ਬਾਹਰ ਬੈੱਡ ਬਾਕਸ ਸੀਗਾ ਜੀ ਪਿਆ, ਉਹ ਲੈ ਗਏ। ਤੇ ਇੱਕ ਵਾਸ਼ਿੰਗ ਮਸ਼ੀਨ ਸੀ ਨਵੀਂ, ਇੱਕ ਮੇਰੀ ਫਰਿੱਜ ਹੈ ਜੀ ਨਵੀਂ, ਇੱਕ ਮੇਰਾ ਕੂਲਰ ਆ ਨਵਾਂ ਜੀ। ਤੇ ਬਾਕੀ ਦੋ ਪੱਖੇ ਆ ਛੱਤ ਵਾਲੇ ਲੈ ਗਏ ਆ ਜੀ, ਦੋ ਪੱਖੇ ਟੇਬਲ ਫੈਨ ਉਹ ਲੈ ਗਏ ਜੀ, ਦੋ ਮੰਜੇ ਲੈ ਗਏ ਆ ਜੀ। ਬਾਕੀ ਬਾਕੀ ਸਿਲੰਡਰ ਆ ਜੀ, ਦੋ ਸਿਲੰਡਰ ਆ, ਬਾਕੀ ਰਸੋਈ ਦਾ ਸਮਾਨ ਜਿਹੜਾ ਰੱਖਿਆ ਜੀ ਖਾਣ ਪੀਣ ਵਾਲਾ ਜੀ ਸਮਾਨ, ਭਾਂਡੇ ਭੂੰਡੇ ਵਗੈਰਾ ਉਹ ਸਾਰੇ ਚਲੇ ਗਏ ਆ ਜੀ।
ਲਗਭਗ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ? ਕਿੰਨਾ ਕੁ ਲਗਭਗ ਨੁਕਸਾਨ ਹੋ ਗਿਆ?
ਮਤਲਬ 1.5-2 ਲੱਖ ਦਾ ਨੁਕਸਾਨ ਹੈਗਾ ਹੀ ਆ ਜੀ ਮੇਰਾ ਇਹ।
ਕੀ ਮੰਗ ਕਰਦੇ ਜੀ?
ਮੰਗ ਮੈਂ ਪ੍ਰਸ਼ਾਸਨ ਤੋਂ ਇਹੀ ਕਰਦਾ ਜੀ ਵੀ ਮੈਨੂੰ ਜਿਹੜਾ ਵੀ ਮੈਂ ਮੁਲਾਜ਼ਮ ਬੰਦਾ ਵਾਂ ਤੇ ਮੇਰੇ ਕੋਲ ਇੰਨੀ ਛੁੱਟੀ ਨਹੀਂ ਹੁੰਦੀ ਤੇ ਮੈਨੂੰ ਜਿਹੜਾ ਵੀ ਮੇਰਾ ਸਮਾਨ ਆ ਪੁਣਛਣ ਕਰਕੇ ਜਿੱਥੇ ਵੀ ਕਿਤੇ ਹੈ ਉਹ ਮੈਨੂੰ ਦਵਾਇਆ ਜਾਵੇ ਜੀ।
ਕੰਪਲੇਂਟ ਲਿਖਾਈ ਹੈ ਸਹੀ?
ਕੰਪਲੇਂਟ ਮੈਂ ਲਿਖਾਈ ਹੈ ਜੀ ਵੈਰੋਵਾਲ ਆਪਣੇ ਥਾਣੇ ਤੇ ਜੋ ਵੀ ਕਾਰਵਾਈ ਬਣਦੀ ਹੈ ਜੀ ਉਹ 'ਤੇ ਕੀਤੀ ਜਾਵੇ ਤੇ ਮੈਨੂੰ ਮੇਰਾ ਜਿਹੜਾ ਸਮਾਨ ਆ ਉਹ ਦਵਾਇਆ ਜਾਵੇ। ਹਾਂਜੀ, ਬੱਚੇ ਮੇਰੇ ਮੈਂ ਚਲੇ ਗਏ ਆ ਵਿਚਾਰੇ, ਉਹ ਇੱਥੋਂ ਰੋਕ ਲਾ ਕੇ ਚਲੇ ਗਏ ਆ ਜੀ ਉਹ, ਤੇ ਉਹ ਉੱਥੇ ਵੀ ਮਕਾਨ ਖਾਲੀ ਮਿਲਿਆ ਸਾਨੂੰ ਮੈਨੂੰ ਸਰਕਾਰੀ ਜੀ, ਤੇ ਉੱਥੇ ਵੀ ਮੇਰਾ ਸਮਾਨ ਹੈ ਤੇ ਮੈਂ ਉਹਨਾਂ ਨੂੰ ਕਿਹਾ ਵੀ ਇਹ ਨਾ ਹੋਵੇ ਇੱਥੇ ਲੱਭਦੇ ਲੱਭਦੇ ਕਿਤੇ ਉੱਥੇ ਵੀ ਸਾਡਾ ਗਾਇਬ ਹੋ ਜਾਏ, ਉਹਨਾਂ ਨੂੰ ਭੇਜਤਾ ਜੀ। ਤੇ ਅਸੀਂ ਪਿਓ ਪੁੱਤ ਦੋਵੇਂ ਇੱਥੇ ਆ ਜੀ ਤੇ ਮੈਂ ਅਜੇ ਛੁੱਟੀ ਲਈ ਆ 2-4 ਦਿਨ ਦੀ। ਤੇ ਮੇਰੀ ਮੰਗ ਇਹੀ ਆ, ਰਿਕੁਐਸਟ ਇਹੀ ਆ ਵੀ ਮੇਰਾ ਜਿਹੜਾ ਸਮਾਨ ਆ, ਇੰਨਾ ਧੱਕਾ ਹੋਇਆ ਪਿੰਡ ਦੇ ਵਿੱਚ ਤੇ ਮੈਨੂੰ ਇਨਸਾਫ ਦਿੱਤਾ ਜਾਵੇ ਜੀ। ਸਮਾਨ ਬਣਦਾ ਬਸ ਮੈਨੂੰ ਦਿੱਤਾ ਜਾਵੇ, ਉਹ ਦਵਾਇਆ ਜਾਵੇ ਜਿੱਥੇ ਵੀ ਕਿਤੇ ਪਿਆ ਹੈਗਾ।